ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੰਡੇ ਦਾ ਦਿਨ ਆ, ਤਾਂ ਅਸੀਂ ਸਿਰ ਨਹਾਏ ਆਂਗੇ ਤੇ ਮੈਂ ਸਿਰ ਨਹਾ ਕੇ ਤੌਲੀਆ ਬੰਨਿਆ ਤੇ ਇੱਥੇ ਮੰਮਾ ਰੋਟੀਆਂ ਪਕਾ ਰਹੇ ਨੇਗੇ, ਆ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦਿਨ ਆ ਸੰਡੇ ਦਾ। ਕੱਪੜੇ ਧੋਤੇ ਗਏ, ਸਾਰਾ ਕੁਝ, ਝਾੜੂ ਪੋਚਾ, ਝਾੜੂ ਹੋ ਗਿਆ, ਪੋਚਾ ਕੱਲਾ ਰਹਿ ਗਿਆ ਹਲੇ ਮੇਰਾ। ਤੇ 10:30 ਦਾ ਟਾਈਮ ਹੋ ਗਿਆ। ਪਹਿਲਾਂ ਮੈਂ ਕਿਹਾ ਰੋਟੀ ਬਣਾ ਲਈਏ, ਕਿਉਂਕਿ ਸਾਰੇ ਘਰੇ ਸੀ ਤਾਂ ਕਰਕੇ ਲੇਟ ਹੋ ਗਏ। ਤੇ ਹੁਣ ਫੋਨ ਆ ਗਿਆ, ਇਹਨਾਂ ਨੇ ਡਿਊਟੀ ਜਾਣਾ ਵਾ, ਬੱਚਿਆਂ ਨੇ ਟਿਊਸ਼ਨ ਜਾਣਾ ਵਾ। ਨਹੀਂ, ਮੈਨੂੰ ਆਏਂ ਸੀ ਰੋਟੀ ਮੈਂ ਲੇਟ ਬਣਾਉਂਗੀ ਹੋਰ ਵੀ ਪੋਚੇ ਲਾ ਕੇ, ਤਾਂ ਕਰਕੇ ਵਿੱਚ ਦੀ ਮੈਂ ਰੋਟੀ ਬਣਾਉਣ ਲੱਗ ਗਈ। ਤੇ ਇਹਨਾਂ ਨੇ ਖਾਣੇ ਆ ਪਰੌਂਠੇ ਸਾਰਿਆਂ ਨੇ, ਅਸੀਂ ਦੋਨਾਂ ਨੇ ਖਾਣੀ ਮੱਕੀ ਦੀ ਰੋਟੀ। ਹਾਂਜੀ, ਹੁਣ ਮੈਂ ਬਾਹਰ ਸਾਫ ਸਫਾਈ ਕਰਦੀ ਸੀਗੀ। ਅਜੇ ਮੇਰੇ ਕੰਮ ਤਾਂ ਅੱਧ ਵਿਚਾਲੇ ਹੈਗਾ ਹੀ ਆ, ਪਰ ਮੈਨੂੰ ਨਾਲ ਮੇਰੀ ਫਰੈਂਡ ਨੇ ਨਾਲ ਵਾਲਿਆਂ ਨੇ ਤੇ ਬਣਾਏ ਸੀਗੇ ਭਟੂਰੇ ਤੇ ਨਾਲੇ ਛੋਲਿਆਂ ਦੀ ਸਬਜ਼ੀ ਦਿੱਤੀ ਆ ਮੈਨੂੰ ਹੁਣ ਉਹਨਾਂ ਨੇ। ਤੇ ਹੁਣ ਪਹਿਲਾਂ ਅਸੀਂ ਇਹ ਖਾਵਾਂਗੇ ਗਰਮ ਗਰਮ। ਦੇਖੋ, ਹੁਣ ਗਰਮ ਗਰਮ ਨੇ, ਨਾਲੇ ਮੰਮੀ ਨੂੰ ਦੇਵਾਂਗੀ, ਨਾਲੇ ਮੈਂ ਖਾ ਲੂੰਗੀ। ਬੱਚੇ ਟਿਊਸ਼ਨ ਤੇ ਗਏ ਹੋਏ ਨੇ ਜੀ। ਹਾਂਜੀ, ਟਾਈਮ ਬਹੁਤ ਹੋ ਗਿਆ ਅੱਜ। ਹਜੇ ਮੇਰੇ ਕੱਪੜੇ ਵਿੱਚ ਵਿਚਾਲੇ ਪਏ ਨੇ, ਬਸ ਆਹੀ ਕੱਪੜੇ ਰਹਿ ਗਏ ਥੋੜੇ ਜਿਹੇ, ਕਿਉਂਕਿ ਜਿਵੇਂ ਜਿਵੇਂ ਨਹਾਈ ਜਾਂਦੇ ਉਵੇਂ ਉਵੇਂ ਲਾਹੁੰਦੇ ਸੀਗੇ। ਤੇ ਆ ਕੱਪੜੇ ਕੱਢਣ ਤੋਂ ਬਾਅਦ ਫਿਰ ਮੈਂ ਬੂਟ ਧੋਊਂਗੀ। ਢੇਰ ਲੱਗਿਆ ਪਿਆ ਵੀ ਕਿੰਨੇ ਗੰਦੇ ਕੀਤੇ ਆ, ਜਵਾਕਾਂ ਦੇ ਹੀ ਨੇ, ਇੰਨੇ ਗੰਦੇ ਕਰ ਲਏ ਇਹਨਾਂ ਨੇ, ਨਾਲੇ ਵੱਡੇ ਹੋ ਗਏ ਫਿਰ ਵੀ ਗੰਦੇ ਕਰ ਲੈਂਦੇ ਨੇ। ਇੱਕ ਚਿੱਟੇ ਜਿਹੜੇ ਹੁੰਦੇ ਆ, ਮੈਨੂੰ ਚਿੱਟਾ ਲੈਣ ਦੇ ਵਿੱਚ ਉਹ ਹੱਕਦਾਰੀ ਹੈ ਚਿੱਟਾ, ਨਾ ਚਿੱਟਾ ਕੱਪੜਾ ਲੈਣ ਦੇ ਵਿੱਚ, ਨਾ ਚਿੱਟੇ ਬੂਟ ਲੈਣ ਦੇ ਵਿੱਚ, ਕਿਉਂਕਿ ਇਹ ਤਾਂ ਇੱਕ ਦਿਨ ਪਾ ਘੰਟਾ ਪਾ ਕੇ ਗੰਦਾ, ਵਿਆਹ ਤੇ ਪਾਏ ਸੀ, ਗੰਦੇ ਕਰ ਲਏ। ਹੁਣ ਧੋਣੇ ਪੈਣੇ ਨੇ, ਦੂਜੀ ਵਾਰੀ ਪਾਉਣੇ ਹੋਏ ਤਾਂ ਗੰਦੇ ਗੰਦੇ ਆ, ਪੈਣੇ ਹੀ ਨਹੀਂ। ਇੱਕ ਆ ਕਿਹੜਾ ਆ ਗਿਆ, ਇੱਕ ਦਿੱਤਾ।
ਇੱਕ ਦੂਜਾ ਆ ਗਿਆ ਪੁਰਾਣੇ ਵਾਲਾ।
ਮੈਂ ਵੀ ਦੋਨਾਂ
ਇਹ ਤਾਂ ਵੈਸੇ ਹੀ ਪਾਉਂਦੇ ਹੁੰਦੇ ਆ ਨਾ ਉੱਥੇ ਖੇਲਣ ਵਗੈਰਾ ਵਾਲੇ ਨੇ, ਤਾਂ ਦੂਜੇ ਵਾਲੇ ਉਹ ਦੂਜੇ ਨੇਗੇ।
ਇੰਨੇ ਗੰਦੇ ਕੀਤੇ ਹੋਏ ਨੇ ਸ਼ੂਜ਼, ਇੰਨੇ ਗੰਦੇ, ਇੱਕ ਇੱਕ ਦਿਨ ਘੰਟੇ ਚ ਇੱਕ ਪਾ ਕੇ ਗੰਦੇ। ਤੁਸੀਂ ਵੱਡੇ ਹੋਣਾ ਹੀ ਨਹੀਂ ਹੁਣ।
ਇਹ ਤਾਂ ਵੈਸੇ ਗੰਦੇ ਹੋ ਗਏ ਮੈਂ।
ਵੈਸੇ ਕਿਵੇਂ ਹੋ ਜਾਂਦੇ ਆ?
ਉਹ ਇਹ ਚਿੱਟੇ ਸੀਗੇ ਨਾ ਤੇ ਜ਼ਿਆਦਾ ਉਹ ਦਿਖਣ ਲੱਗ।
ਆ ਵੀ ਗੰਦੇ ਕਰੀ ਫਿਰਦੇ ਆ।
ਹਾਂਜੀ।
ਪਾਈਪ ਸਿੱਧੀ ਕਰਨੀ ਸੀ ਵੈਸੇ ਤਾਂ, ਕਦੀ ਸਿੱਧੀ ਕਰਨੀ ਸੀ ਇਹ ਨਾ।
ਹਾਏ, ਚਲਾਈ ਨੀ ਨਾ, ਮੈਂ ਚਲਾਉਣ ਲੱਗਿਆ ਕਰ ਦੂੰ ਮੈਂ।
ਇਹਦੇ ਇੱਥੋਂ ਪਾਣੀ ਖੁੱਲ ਜਾਣਾ ਪਾਈਪ ਨੇ।
ਗੱਡੀ ਇੱਥੇ ਧੋ ਦੇਣੀ ਹੈ ਸ਼ੈੱਡ 'ਚ।
ਹੁਣ ਗੱਡੀ ਪਿੱਛੇ ਕੌਣ ਕਰੂ? ਕੋਈ ਹੈਗਾ ਨਹੀਂ।
ਉਹ ਤਾਂ ਹੀ ਹੋ ਜੂਗੀ, ਧੱਕਾ ਲਾ ਦੇ ਹੈਂਡ ਬ੍ਰੇਕ ਚੱਕ ਕੇ ਪਰ।
ਹੋ ਜੂਗੀ?
ਜੀ ਜੀ।
ਜੇ ਹੋ ਜੂ ਕਰ ਦਿਓ, ਹਜੇ ਨਾ ਹੋਈ ਉੱਤੋਂ ਭਲਾ ਗੱਡੀ ਬਾਹਰ ਨੂੰ ਤੁਰ ਜੇ।
ਹੋ ਜੂ। ਉਹ ਲੈ।
ਟਾਈਮ ਹੋ ਗਿਆ ਜੀ 12:15 ਦਾ। ਟਾਈਮ ਦਿਖਾ ਦਿੰਦਾ ਤੇ ਸਾਰਿਆਂ ਨੂੰ।
ਹਾਂਜੀ ਹਾਂਜੀ, ਦੇਖ ਲਿਆ ਮੈਂ।
ਅੱਜ ਕੰਮ ਨੂੰ ਬਹੁਤ ਹੀ ਲੇਟ ਹੋ ਗਏ।
ਅੱਜ ਬਸ ਹੌਲੀ ਹੌਲੀ ਕੁਦਰਤ ਕਰਦੇ ਫਿਰ ਵੀ ਸਫਾ ਬਾਹਰ ਹੁੰਦਾ। ਹੁਣ ਮੈਂ ਗੱਡੀ ਧੋਣੀ ਆ। ਪਹਿਲਾਂ ਬਾਹਰ ਥੋੜੀ ਜਿਹੀ ਬੂਟਿਆਂ ਦੀ ਸਫਾਈ ਕੀਤੀ ਆ, ਗਮਲਿਆਂ ਦੀ, ਤੇ ਐਲੋਵੇਰਾ ਬਹੁਤ ਜ਼ਿਆਦਾ ਹੋਈ ਪਈ ਸੀ, ਉਹਨੂੰ ਪੱਟ ਪੱਟ ਕੇ ਬਾੜੇ ਦੇ ਵਿੱਚ ਲਾਇਆ, ਕਿਆਰੇ ਦੇ ਵਿੱਚ, ਗਮਲਿਆਂ 'ਚ ਕੱਢ ਕੱਢ ਕੇ।
ਤੁਹਾਨੂੰ ਪਤਾ ਯਾਦ ਆ ਪਹਿਲਾਂ ਆਪਣੇ ਹੁੰਦੀ ਨਹੀਂ ਹੁੰਦੀ ਸੀ, ਪਹਿਲਾਂ ਆਪਾਂ ਉਹ ਪਤਾ ਨਹੀਂ ਕਿੱਥੇ ਹੋਰ ਲਿਆਉਂਦੇ ਹੁੰਦੇ ਸੀ, ਹੁਣ ਆਪਣੀ ਜ਼ਿਆਦਾ ਹੋ ਗਈ ਹੈ ਨਾ।
ਪਹਿਲਾਂ ਹੁੰਦੀ ਨਹੀਂ ਸੀ, ਹੁਣ ਸਾਡੇ ਇੰਨੀ ਹੋਈ ਪਈ ਆ, ਪਰ ਤੁਸੀਂ ਸਾਰੇ ਜਾਣੇ ਆ ਕੇ ਲੈ ਜਿਓ, ਤਾਂ ਵੀ ਖਤਮ ਨਹੀਂ ਹੋਣੀ ਐਲੋਵੇਰਾ।
ਔਰ
ਤੇ ਕਹਿੰਦੇ ਹੁੰਦੇ ਨੇ ਹੁਣ ਗੱਡੀ ਧੋਊਂਗੀ ਮੈਂ, ਗੱਡੀ ਬਹੁਤ ਗੰਦੀ ਹੋਈ ਪਈ ਆ, ਵਿਆਹ ਦਾ ਇਸ ਦਿਨ ਮੀਂਹ ਪੈ ਗਿਆ। ਇਸ ਤੋਂ ਬਾਅਦ ਫਿਰ ਵਿਹੜਾ ਧੋਵਾਂਗੇ। ਫਿਰ ਨਿਆਣੇ ਪੜਾਉਣੇ ਆ ਹਲੇ, ਇਹਨਾਂ ਦੇ ਟੈਸਟ ਨੇ, ਇਹਨਾਂ ਦੇ ਸਿਰ ਵਾਹੁਣੇ ਆ, ਸਿਰ ਨਹਾਏ ਹੋਏ ਨੇ। ਫਿਰ ਹੁਣ ਦੁਪਹਿਰ ਦਾ ਵੇਲਾ, ਅੱਜ ਦੁਪਹਿਰ ਦਾ ਸ਼ਾਇਦ ਹੀ ਭੁੱਖ ਲੱਗੀ ਅੱਜ, ਕਿਉਂਕਿ ਹੁਣ ਭਟੂਰੇ ਖਾ ਲਏ 12 ਵਜੇ, ਗੁਆਂਢੀਆਂ ਨੇ ਦਿੱਤੇ ਸੀਗੇ ਤੇ ਉਹ ਖਾ ਲਏ ਨੇ। ਮੈਨੂੰ ਤਾਂ ਭੁੱਖ ਹੈ ਨਹੀਂ ਗੀ। ਧੋਤੇ ਗਏ ਜੀ ਬੂਟ, ਲੱਗ ਗਿਆ ਪੋਚਾ, ਕੱਪੜੇ ਧੋਤੇ ਗਏ। ਹੁਣ ਸੁੱਕਣੇ ਪਾ ਕੇ ਕੱਪੜੇ ਨਾਲੇ ਬੂਟ, ਤੈਨੂੰ 12:30 ਵਜੇ ਪਾਣੀ ਆ ਜਾਂਦਾ ਹੁੰਦਾ, ਫਿਰ ਬੈਡ ਬਾਹਰ ਧੋਵਾਂਗੇ। ਮੰਮੀ ਨੂੰ ਮੈਂ ਇੱਥੇ ਲਾ ਕੇ ਆਈ ਆ, ਚਟਾਈ ਜੀ ਸੀਗੀ, ਉਹ ਆਸੇ ਪਾਸੇ ਖਿੱਚ ਖਿੱਚ ਕੇ ਜਵਾਕ ਤੇ ਬਿਠਾ ਲੈਂਦੇ ਆ ਉੱਤੇ, ਧਾਗੇ ਕੱਢੀ ਜਾਂਦੇ ਆ ਉਹਦੇ, ਉਹਨੇ ਹੱਥ ਟੇਕਦੇ ਨੀ ਹੈਗੇ। ਤੇ ਮੈਂ ਕਿਹਾ ਵੀ ਕੱਪੜਾ ਲਾ ਦਿਓ ਆਸੇ ਪਾਸੇ ਬੈਠੇ ਬੈਠੇ ਸਾਈਡਾਂ ਤੇ। ਚਲੋ ਕੰਮ ਨਿਬੜਿਆ, ਗਿੱਲਾ ਪੋਚਾ ਲੱਗ ਗਿਆ।
ਅੱਛਾ,
ਟੋਪੀ ਲਾ ਓਏ ਫਟਾਫਟ, ਟੋਪੀ ਲਾ।
ਯਾਦ ਤਾਂ ਕਰ ਲਾ।
ਕੱਪੜੇ ਪਾਉਣ ਨੂੰ ਜਗ੍ਹਾ ਹੀ ਹੈ ਨਹੀਂ,
ਐਂ ਪਏ ਰਹਿਣ ਥੋੜਾ ਟਾਈਮ, ਜੋ ਸੁੱਕ ਗਿਆ ਉਹਦਾ ਲਾ ਕੇ ਪਾ ਦਿਆ। ਉਹ ਸੁੱਕੀ ਜਾਣੇ, ਧੁੱਪ ਤਾਂ ਕਿੰਨੀ ਆ ਅੱਜ।
ਆ ਤਾਂ ਸੁੱਕ ਗਈ ਲੱਗਦੀ ਹੈ। ਕੱਪੜਿਆਂ ਦੀ ਜਗ੍ਹਾ ਹੀ ਹੈ ਨਹੀਂ, ਅੱਜ ਇੰਨੇ ਕੱਪੜੇ ਸੀਗੇ, ਇੱਥੇ ਪਾ ਦੇਣੀ ਆ ਮੈਂ। ਸੁੱਕੀ ਜਾਂਦੀ।
ਗੱਡੀ ਬਹੁਤ ਗੰਦੀ ਹੋ ਗਈ ਹੈ ਨਾ ਵਾ।
ਗੱਡੀ ਧੋਤੀ ਤਾਂ ਹੈ ਨਹੀਂ ਕਿਸੇ ਨੇ।
ਟਾਈਮ ਹੀ ਬਹੁਤ ਹੋ ਗਿਆ ਧੋਤੀ ਨੂੰ।
ਚਲ ਪਾਈਪ ਲਿਆਵਾਂ ਪਹਿਲਾਂ, ਗਿੱਲੀ ਕਰਾਂ ਇਹਨੂੰ। ਨਹਾਈ ਚੱਲ ਕੋਈ ਨਾ ਨਾਲ ਹੀ।
ਪਾਣੀ ਪਾਣੀ ਆ ਗਿਆ।
ਓਏ ਓਏ, ਆ ਕੀ?
ਓਹੋ, ਇਹਨੂੰ ਪਿੱਛੇ ਕਰ ਲਓ। ਹੁੰਦੀ ਨਹੀਂ, ਹੁੰਦੀ ਨਹੀਂ, ਫਿਰ ਚਿੱਕੜ ਹੋਊਗਾ। ਹੁੰਦੀ ਨਹੀਂ। ਫਿਰ ਮੈਂ ਮੰਜਾ ਉਹ ਗੱਡੀ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ। ਇੰਨੀ ਗੱਡੀ ਗੰਦੀ ਆ, ਪੁੱਛੋ ਹੀ ਨਾ। ਇਹ ਖੜੀ ਕਰੀ ਕਿੰਨੀ ਬੁਰੀ ਲੱਗਦੀ ਸੀ ਇਹ। ਜਦੋਂ ਮੈਂ ਕੋਲ ਦੀ ਲੰਘਣਾ, ਮੈਨੂੰ ਗੰਦੀ ਗੰਦੀ ਗੱਡੀ ਬੁਰੀ ਲੱਗਦੀ ਸੀ। ਵੇਲਣ ਤੋਂ ਕਹਿੰਦੇ, ਇਹ ਕਹਿੰਦੇ ਮੈਨੂੰ ਤਾਂ ਗੰਦੀ ਵੀ ਸੋਹਣੀ ਲੱਗਦੀ ਹੈ। ਮੈਂ ਫਿਰ ਪਰੇ ਹੋ, ਇਹਨੂੰ ਬੰਦ ਕਰ ਦੇ। ਇਹ ਗੰਦੇ ਹੋਏ ਪਏ ਨਾ। ਆ ਦਿਖਾ, ਸਾਫ਼ ਕੀਤਾ ਹੈ। ਉਧਰ ਦਿਖਾ ਕਿੰਨਾ ਗੰਦਾ ਸੀ। ਆ ਸਾਫ਼ ਕਰਕੇ ਉਧਰ ਪਾਸੇ ਦੇਖ ਕਿੰਨਾ ਗੰਦਾ ਹੁੰਦਾ ਸੀਗਾ।
ਆ ਦੇਖੋ, ਆਹ ਵਾਲਾ ਟਾਇਰ ਸਾਫ਼ ਕਰਕੇ ਇਹ ਜਿਹਾ, ਪਰ ਇਹ ਪਹਿਲਾਂ ਇਹ ਜਿਹਾ ਹੁੰਦਾ ਸੀਗਾ, ਮਤਲਬ ਵੀ 5 ਮਿੰਟ ਪਹਿਲਾਂ ਇਹ ਜਿਹਾ। ਹਾਂ, ਫੁਵਾਰਾ ਚੱਲੀ ਜਾਂਦਾ ਉਰੇ, ਫੁਵਾਰਾ ਚੱਲੀ ਜਾਂਦਾ ਪਿੱਛੇ।
ਕੀ ਆ ਧੁੱਪ ਹੀ ਇੰਨੀ ਜ਼ਿਆਦਾ ਗਰਮੀ ਆਉਣ ਲੱਗੀ ਮੈਨੂੰ ਤਾਂ ਜੈਕਟ ਦੇ ਵਿੱਚ। ਟਾਈਮ 1 ਵੱਜ ਗਿਆ ਹੁਣ।
ਇੱਕ ਨਹੀਂ, ਹਾਂਜੀ।
ਹਾਂਜੀ, ਹੁਣ ਮੈਂ ਵਿਹੜਾ ਧੋ ਕੇ ਸਾਰਾ, ਗੱਡੀ ਧੋ ਕੇ, ਦੇਖੋ ਗੱਡੀ ਉਹੀ ਹੈ ਪਹਿਲਾਂ ਦਿਖਾਈ ਸੀ। ਯਾਨੀ ਮਨ ਨੂੰ ਖੁਸ਼ੀ ਹੋਈ ਹੈ ਗੱਡੀ ਧੋ ਕੇ ਵੀ ਸਾਫ਼ ਸਾਫ਼ ਹੋ ਗਈ। ਤੇ ਗੱਡੀ ਗੁੱਡੀ ਧੋ ਕੇ, ਵਿਹੜਾ ਧੋ ਕੇ ਹੁਣ ਮੈਂ ਸਿਰ ਵਾਹੁਣ ਲੱਗ ਗਈ ਇਹਨਾਂ ਦੇ। ਸਿਰ ਸੁੱਕ ਗਏ ਸੀਗੇ, ਗਰਮੀ ਆ ਗਈ ਵਿਹੜਾ ਧੋਂਦੀ ਨੂੰ। ਚੰਦੀ ਹੁਣ ਘਬਰਾਹਟ ਹੋਣ ਲੱਗ ਗਈ, ਧੁੱਪ ਵੀ ਬਹੁਤ ਜ਼ਿਆਦਾ ਹੈ। ਹੁਣ ਸਿਰ ਸੁਰ ਵਾਹ ਕੇ ਥੋੜਾ ਜਿਹਾ ਰੈਸਟ ਕਰੂੰਗੀ ਮੈਂ।
Gentle slope.
ਹਾਂਜੀ, ਮੈਂ ਤਾਂ ਹੁਣ ਪੈ ਗਈ ਕੰਮ ਕੁੰਮ ਕਰਕੇ।
What is the importance of lake?
mummy ਹੁਣ ਕੱਪੜੇ ਲਾਉਂਦੇ ਆ, ਵਿੱਚ ਵਿਚਾਲੇ ਜਿਹੇ ਸੁੱਕੇ ਲਾਉਂਦੇ ਆ, ਗਿੱਲੇ ਨੂੰ ਪਾਸੇ ਕਰਦੇ ਆ।
They help to regulate flow of water. They help to produce electricity.
ਤੇ ਮੈਂ ਹੁਣ ਅੱਧਾ ਘੰਟਾ ਰੈਸਟ ਕਰੂੰਗੀ।
They can be used to produce electricity.
ਹਾਂਜੀ, ਹੁਣ ਦੁਪਹਿਰ ਦਾ ਸਮਾਂ ਸੀਗਾ, ਟਾਈਮ ਤਾਂ 3 ਵਜਣ ਵਾਲੇ ਆ ਤੇ ਹੁਣ ਸੇਵੀਆਂ ਬਣਾਈਆਂ ਤੇ ਰੋਟੀ ਨਹੀਂ ਬਣਾਈ। ਰੋਟੀ ਪਹਿਲਾਂ ਸਵੇਰੇ ਲੇਟ ਖਾਧੀ ਸੀਗੀ, ਇੱਕ ਗੁਆਂਢੀਆਂ ਦੇ ਉਹ ਖਾ ਲਏ, ਭਟੂਰੇ ਖਾ ਲਏ ਇੱਕ ਇੱਕ, ਤਾਂ ਕਰਕੇ ਸੇਵੀਆਂ ਬਣਾਈਆਂ ਅੱਜ ਘਿਓ ਵਾਲੀ। ਸੇਵੀਆਂ ਬਣਾਈਆਂ ਘਿਓ ਵਾਲੀਆਂ, ਦੁੱਧ ਵਾਲੀਆਂ ਖਾਂਦਾ ਨਹੀਂ ਕੋਈ, ਜਵਾਕ ਵੀ ਨਹੀਂ ਖਾਂਦੇ ਦੁੱਧ ਪਾ ਕੇ, ਇਹ ਖੁਸ਼ ਹੋ ਕੇ ਖਾ ਲੈਂਦੇ ਨੇ।
ਫਿਰ ਇਹ ਛੋਟੀ ਰਹਿ ਜਾਂਦੀ ਹੈ। ਚਲ ਕੋਈ ਨੀ।
ਤੁਹਾਨੂੰ ਹਨੇਰੇ ਕਰਕੇ ਥੋੜੇ ਮੰਮਾ ਦਿਖ ਨਹੀਂ ਰਹੇ ਹੋਣਗੇ।
ਮੰਮੀ ਫੜਿਓ, ਮੰਮੀ ਆ ਫੜਿਓ। ਦੂਰ ਜਾਣੀਆਂ ਨੇ, ਉਹ ਠੰਡੀਆਂ ਹੋ ਜਾਣੀਆਂ ਸੱਚ। ਹੈ
ਆ ਦੇਖੋ ਕਿੰਨੀ ਸਵਾਦ ਬਣੀ।
ਕੀ ਆ ਓਏ?
ਉਧਰ ਗੁਰਮੇਹਰ ਪੜ ਰਿਹਾ ਵਾ।
ਖਾਣੀਆਂ ਸਟਾਰਟ ਕਰ ਦੋ, ਖਾਓ।
ਹੂੰ ਹੂੰ ਸਵਾਦ ਮੈਂ ਦੇਖਿਆ।
ਸਵਾਦ ਬਣੀਆਂ ਨੇ।
ਗਰਮ ਆ ਪਰ ਸਵਾਦ ਆ।
ਤੇ ਪਰ ਮੈਂ ਵੀ ਇੱਥੇ ਪੈ ਜਾਣਾ, ਥੋੜੀ ਜਿਹੀ ਸਾਈਡ ਦੇ ਦੋ ਮੈਨੂੰ।
ਯਾ।
ਹਾਂਜੀ, ਖਾ ਲੀਆਂ ਸੇਮੀਆਂ ਅਸੀਂ। ਹੁਣ 3 ਵੱਜ ਗਏ ਨੇ, ਘੰਟਾ ਕੁ ਹੁਣ ਬੈਠਾਂਗੇ, ਫਿਰ ਚਾਹ ਬਣਾਵਾਂਗੇ 4 ਵਜੇ।
It is a type of unemployment.
ਸ਼ਾਂਤੀ ਨਾਲ ਕਿਵੇਂ ਪੈ ਗਿਆ?
ਹਾਂਜੀ।
ਕਿਵੇਂ ਪੈ ਗਿਆ ਸ਼ਾਂਤੀ ਨਾਲ? ਇਹ ਧੁੱਪੇ ਚਟਾਈ ਦੇ ਥੱਲੇ ਹੀ ਪੈ ਗਏ, ਥੱਲੇ ਚਟਾਈ ਵਿਛਾ ਕੇ ਥੱਲੇ ਹੀ ਪੈ ਗਏ ਧੁੱਪੇ।
It is a type of unemployment in which a worker is employed during some months of the year, mostly to
ਮੈਂ ਪਈ ਸੀ ਨਾਲ ਆ ਕੇ ਇਹ ਪੈ ਗਿਆ। computer ਲਿਆ, book.
ਮੰਮਾ ਸ਼ਾਮ ਨੂੰ
harvesting harvesting
ਸ਼ਾਮ ਨੂੰ ਤਾਂ ਇੰਗਲਿਸ਼ ਵੀ ਕਰਨੀ ਹੈ।
English ਵੀ ਕਰ ਲੂੰ।
Thank you.
ਇਹਨਾਂ ਕੋਲ ਸ਼ਾਮ ਨੂੰ ਟਾਈਮ ਹੀ ਨਹੀਂ ਹੋਣਾ।
And remains
ਦੇ ਦੇ ਤੁਸੀਂ।
ਨਾਲੇ ਸਿਰ ਨਹਾਤਾ ਹੋਇਆ, ਉਹ ਲੈ ਸਿਰ ਤੇ ਕੁਛ।
the work to do during the
ਕਿਉਂ?
ਹਵਾ ਚੱਲ ਪਈ, ਠੰਡ ਹੋ ਚੱਲੀ।
work during the work of
ਲੈ ਲਓ।
ਅਸੀਂ ਤੇ ਇੱਥੇ ਧੁੱਪੇ ਚਟਾਈ ਵਿਛਾ ਕੇ ਥੱਲੇ ਹੀ ਪੈ ਗਏ ਵਿਹੜੇ 'ਚ, ਧੁੱਪ ਲੱਗਦੀ ਸੀ ਥੋੜਾ ਜਿਹਾ।
the during the rest of the year. Lack of small scale and cottage industry in the rural areas, lack of multiple cropping, lack of commercialization of agriculture.
ਹਜੇ ਭਾਂਡੇ ਵੀ ਕੋਲੇ ਹੀ ਰੱਖ ਲਏ ਸੇਵੀਂ ਵਾਲੇ, ਅੰਦਰ ਰੱਖ ਕੇ ਆਉਣੇ ਆ। ਪੜਦਾ ਬੈਠਾ। ਹਾਂਜੀ, ਚਾਹ ਬਣ ਗਈ, ਚਾਹ ਪੀਨੇ ਆ ਹੁਣ। ਚਾਹ ਪੀ ਕੇ ਅੱਜ ਬਣਾਉਣੇ ਆ ਕਾਲੇ ਛੋਲਿਆਂ ਦੀ ਸਬਜ਼ੀ। ਛੋਲੇ ਭਿਉਂਤੇ ਪਏ ਨੇ।
ਨਾਲ ਚਾਲ?
ਨਾ, ਸਬਜ਼ੀ, ਸੁੱਕੀ ਸਬਜ਼ੀ।
ਅੱਛਾ, ਸੁੱਕੀ ਫੇਰ ਠੀਕ ਹੈ ਰੋਟੀ।
ਨਾਲੇ ਕੱਲ ਸਕੂਲ ਜਾਣ ਨੂੰ ਸੌਖਾ ਹੋ ਜਾਂਦਾ ਤੇ ਨਾਲੇ ਸਵਾਦ ਲੱਗਦੀ ਆ। ਲਓ ਜੀ, ਹੁਣ ਛੋਲਿਆਂ ਨੂੰ ਧਰਦੇ ਆ ਉਬਲਣੇ। ਵਿੱਚ ਨਮਕ ਪਾ ਕੇ ਥੋੜਾ ਜਿਹਾ ਤੇਲ ਪਾ ਦੇਣਾ ਵਿੱਚ। ਜਦ ਨੂੰ ਛੋਲੇ ਉਬਲਣੇ, ਜਦ ਨੂੰ ਤੜਕਾ ਤਿਆਰ ਕਰ ਲੈਣਾ ਇੱਕ ਪਾਸੇ ਮੈਂ।
ਬਣਾਵਾਂਗੇ ਸਬਜ਼ੀ। ਚਣੇ ਆ ਥੱਕ ਗਈ ਅੱਜ ਤੇ ਮੇਰੀ ਬੱਸ ਹੋ ਗਈ। ਸਾਰਾ ਦਿਨ ਐਵੇਂ ਲੰਘ ਗਿਆ, ਨਾ ਐਕਸਰਸਾਈਜ਼ ਕੀਤੀ ਅੱਜ, ਨਾ ਸੈਰ ਕੀਤੀ ਆ, ਬਸ ਆਈਂ ਲੰਘ ਗਿਆ ਪਕਾਈ ਜੀ।
ਵਧੀਆ ਵਧੀਆ ਹੁੰਦੇ ਆ, ਇਹ ਨਹੀਂ ਇੰਨੇ ਵਧੀਆ ਲੱਗਦੇ ਹੈਗੇ। ਭਰ ਕੇ ਬਣਾਏ ਹੁਣ ਸੁੱਕੀ ਸਬਜ਼ੀ ਨਾਲ।
ਆਈ
ਚਿੱਟੇ ਛੋਲਿਆਂ ਦੀ ਸਬਜ਼ੀ ਹੁੰਦੀ ਹੈਗੀ। ਇੱਧਰ ਤੇ ਅਗਵਾ
ਜਿਹੜੇ ਨਗਰ ਕੀਰਤਨ ਤੇ ਹੁੰਦੇ ਉਹ ਆਈ ਹੁੰਦੇ ਨੇ।
ਪਤਾ ਨਹੀਂ ਫਿਰ ਉਹ ਇੰਨੀ ਤਰੀ ਵਾਲੀ ਨਹੀਂ ਨਾ ਹੁੰਦੀ ਸਬਜ਼ੀ। ਦੂਜੇ ਕਾਲਜ ਵਗਦੇ ਤਾਂ ਕਿਹਨੂੰ ਵਗਦੇ ਨਹੀਂ ਉਹ?
ਮਾਤਾ ਨੂੰ। ਅੱਜ ਤਾਂ ਧੋਤੀ ਸੀ ਮੈਂ ਸਾਰੀ ਕਾਰ ਚਲਾਈ ਜਾਂਦੇ ਤੁਸੀਂ ਤਵੇ ਦੀ।
ਕੋਈ ਤਾਂ ਮਾੜੀ ਮੋਟੀ ਲੱਗੂਗੀ ਹੁਣ,
ਪਰ ਉਹ ਸਿਆਲਾ ਕਰਾਇਆ ਉਹਨੇ ਜਨ ਕਰਦੇ।
ਇੰਨੀ ਕੁ ਤਾਂ ਲੱਗੂਗੀ, ਜਿੰਨੇ ਮਰਜ਼ੀ ਉਹ ਕਰ।
ਅੱਜ ਬੱਚਿਆਂ ਨੇ ਆਹ ਕੁਲਚੇ ਮੰਗਾ ਲਏ ਜੀ, ਛੋਲੇ ਦੀ ਸਬਜ਼ੀ ਬਣਾਈ ਸੀ, ਪਰ ਸਬਜ਼ੀ ਮੈਂ ਤਰੀ ਵਾਲੀ ਬਣਾ ਬੈਠੀ ਆ।
ਕਿੰਨੇ ਵਧੀਆ ਬਣ ਰਹੇ ਹਨ।
ਉਹ ਸਬਜ਼ੀ ਚੱਕ ਲੈ ਇੱਥੇ, ਕਿੱਥੇ ਪੈ ਗਈ ਸਬਜ਼ੀ।
ਸਵਾਦ ਆ ਅੰਮਾ।
ਕੁਲਚੇ ਬਹੁਤ ਸਵਾਦ ਆ, ਸਬਜ਼ੀ ਬਹੁਤ ਸਵਾਦ ਆ, ਸਬਜ਼ੀ ਬਹੁਤ ਸਵਾਦ ਬਣੀ ਆ।
ਹਾਂਜੀ।
ਦੇਖੋ ਗਾੜੀ ਗਾੜੀ ਬਣੀ ਆ ਥੋੜੀ। ਨਿਆਣੇ ਨਹੀਂ ਹਟੇ ਹੈਗੇ, ਕਹਿੰਦੇ ਕੁਲਚੇ ਖਾਣੇ ਆ। ਇਹਨਾਂ ਨੇ ਤਾਂ ਸੁੱਕੇ ਬਣਾਉਣ ਵਾਸਤੇ ਕਿਹਾ ਸੀ, ਪਰ ਮੈਂ ਸਬਜ਼ੀ ਥੋੜੀ ਤਰੀ ਵਾਲੀ ਬਣਾ ਚੁੱਕੀ ਸੀ ਪਹਿਲਾਂ ਹੀ, ਤੇ ਉਸ ਦਿਨ ਫਿਰ ਇਹਨਾਂ ਨੂੰ ਸੁੱਕੇ ਬਣਾ ਦਾਂਗੇ। ਕੁਲਚੇ ਬਹੁਤ ਸਵਾਦ ਨੇ ਸਬਜ਼ੀ ਨਾਲ। ਤੇ ਹੁਣ ਅਸੀਂ 6:30 ਵਜੇ ਰਾਤ ਨੂੰ ਖਾ ਲਈ, ਕਿਉਂਕਿ ਅਸੀਂ ਕਿਹਾ ਰਾਤ ਨੂੰ ਹਾਜ਼ਮ ਹੋ ਜਾਣਗੇ, ਕਿਉਂਕਿ ਮੈਦਾ ਹੀ ਹੁੰਦਾ ਇਹ। ਤੁਹਾਨੂੰ ਕੱਲ੍ਹ ਨੂੰ ਹੁਣ ਨਵੀਂ ਵੀਡੀਓ ਤੇ ਮਿਲਾਂਗੇ। ਹੁਣ ਮੈਂ ਨਿਆਣੇ ਪੜ੍ਹਾਉਂਗੀ ਉਸ ਤੋਂ ਬਾਅਦ।